ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲੇ ਪੰਜਾਬ ਦੇ, ਪਾਣੀਆਂ ਦੇ, ਮਿੱਟੀ ਦੇ, ਬੋਲੀਆਂ ਦੇ ਜਿੰਨੇ ਗੰਭੀਰ ਹੋ ਗਏ, ਓਨੇ ਅਸੀਂ ਗੰਭੀਰ ਨਹੀਂ ਆ। ਓਨੀ ਚਿੰਤਾ ਤੇ ਓਨੀ ਫਿਕਰ ਸਾਡੇ ਲੋਕਾਂ ਨੂੰ ਨਹੀਂ ਆ। ਜੋ ਤੁਹਾਡੇ ਕੋਲ ਦੀ ਸਤਲੁਜ ਦਰਿਆ ਵਹਿੰਦਾ ਹੈ, ਤੁਹਾਨੂੰ ਲੱਗਦਾ ਤੁਹਾਨੂੰ ਜ਼ਿੰਦਗੀ ਬਖਸ਼ ਰਿਹਾ ਹੈ, ਪਰ ਇਹ ਜ਼ਿੰਦਗੀ ਨਹੀਂ, ਇਹ ਮੌਤ ਬਣ ਰਿਹਾ ਹੈ। ਅੱਜ ਦਾ ਨਹੀਂ, ਚਾਲੀ ਸਾਲ ਤੋਂ ਬਣ ਰਿਹਾ। ਜਦੋਂ ਦੀਆਂ ਆ ਡਾਈਂਗ ਫੈਕਟਰੀਆਂ ਆਈਆਂ, ਡਾਈਂਗ ਜਿਹੜੀਆਂ ਉੱਨ ਰੰਗਣ ਦੀਆਂ ਫੈਕਟਰੀਆਂ ਹੁੰਦੀਆਂ ਨੇ, ਪੂਰੀ ਦੁਨੀਆ ਦੇ ਵਿੱਚ ਇਹਨਾਂ ਫੈਕਟਰੀਆਂ ਦੇ ਉੱਤੇ ਪਾਬੰਦੀ ਹੈ, ਬੈਨ ਹੈ। ਤਾਮਿਲਨਾਡੂ ਚ ਲਾ ਕੇ ਲੱਗੀਆਂ ਫੈਕਟਰੀਆਂ, ਉਹਨਾਂ ਲੋਕਾਂ ਨੇ ਉੱਠ ਕੇ ਅਪੀਲ ਪਾਈ ਹਾਈ ਕੋਰਟ। ਹਾਈ ਕੋਰਟ ਨੇ ਹੁਕਮ ਕੀਤਾ ਕਿ ਇਹ ਫੈਕਟਰੀ ਨਹੀਂ ਲੱਗੂ, ਕਿਉਂਕਿ ਇਹ ਲੋਕਾਂ ਨੂੰ ਜ਼ਹਿਰ ਦੇ ਕੇ ਮਾਰ ਰਹੀਆਂ ਨੇ। ਲੁਧਿਆਣੇ ਸ਼ਹਿਰ ਦੇ ਵਿੱਚ ਦਸ, ਵੀਹ, ਸੌ, ਪੰਜਾਹ ਨਹੀਂ, ਹਜ਼ਾਰਾਂ ਫੈਕਟਰੀਆਂ ਨੇ ਉੱਨ ਰੰਗਣ ਵਾਲੀਆਂ, ਜਿਹੜੀਆਂ ਸਾਨੂੰ ਲਗਾਤਾਰ ਸਤਲੁਜ ਜ਼ਹਿਰ ਪਾ ਰਹੀਆਂ ਨੇ। ਪਿੰਡ ਵਾਲਿਓ, ਦੇਖੀ ਹੋਈ ਗੱਲ ਤੇ ਸੁਣੀ ਹੋਈ ਗੱਲ ਦਾ ਬੜਾ ਫਰਕ ਹੁੰਦਾ। ਤੁਹਾਨੂੰ ਬੇਨਤੀ ਕਰਦਾ ਵੀ ਤੁਸੀਂ ਇੱਕ ਵਾਰੀ ਵਲੀਪੁਰ ਪਿੰਡ ਜਾ ਕੇ ਦੇਖਿਓ। ਵਲੀਪੁਰ ਪਿੰਡ ਜਿੱਥੇ ਬੁੱਢਾ ਦਰਿਆ ਸਤਲੁਜ ਚ ਪੈਂਦਾ, ਕਿਵੇਂ ਐ ਗੈਸਾਂ ਉੱਥੇ ਉਬਲਦੀਆਂ ਪਾਣੀ 'ਚ, ਦਸ ਮਿੰਟ ਉਹ ਪਾਣੀ ਕੋਲ ਖੜਿਆ ਨਹੀਂ ਜਾਂਦਾ, ਬੰਦੇ ਨੂੰ ਮੁਸ਼ਕ ਮਾਰਦਾ, ਖੁਰਕ ਲੜਨ ਲੱਗ ਜਾਂਦੀ ਆ, ਸੰਘ ਮੱਚਦਾ, ਅੱਖਾਂ ਮੱਚਦੀਆਂ, ਇੰਨੀ ਜ਼ਹਿਰ ਉਹ ਪਾਣੀ 'ਚ ਉੱਡ ਕੇ ਬੰਦੇ ਵੱਲ ਆਉਂਦੀ ਆ। ਅਸੀਂ ਗੌਂਸਪੁਰੇ ਪਿੰਡ ਖੜੇ, ਗੌਂਸਪੁਰਾ ਪਿੰਡ ਨੂੰ ਸਾਰੇ ਪਿੰਡ ਨੂੰ ਕਾਲਾ ਪੀਲੀਆ। ਅਸੀਂ ਪਿੰਡ ਦੇ ਲੋਕਾਂ ਨਾਲ ਗੱਲ ਕਰ ਰਹੇ ਹਾਂ ਖੜੇ, ਬਿਲਕੁਲ ਗੌਂਸਪੁਰੇ ਪਿੰਡ ਬੁੱਢੇ ਦਰਿਆ ਦੇ ਉੱਤੇ ਫੈਕਟਰੀ ਲੱਗੀ ਹੋਈ ਆ। ਫੈਕਟਰੀ ਦਾ ਚੌਕੀਦਾਰ ਸਾਡੇ ਕੋਲੇ ਆਉਂਦਾ, ਕਹਿੰਦਾ ਬਈ ਮੈਂ ਪੰਦਰਾਂ ਸਾਲ ਤੋਂ ਚੌਕੀਦਾਰਾ ਕਰਦਾ ਇੱਥੇ, ਆ ਜਿਹੜਾ ਗੇਟ ਗਲ ਗਿਆ ਲੋਹੇ ਦਾ, ਸਰੀਏ ਦਾ, ਥੱਲੋਂ ਪੰਜ ਸੁੱਤਾ ਸਰੀਏ ਦਾ ਗੇਟ ਲੱਗਿਆ ਵਾ, ਗਲ ਗਿਆ ਫੈਕਟਰੀ ਦਾ। ਕਹਿੰਦਾ ਪਾਣੀ ਜਾਂ ਕਿਸੇ ਮਿੱਟੀ ਨੇ ਨਹੀਂ ਗਾਲਿਆ, ਇਹ ਗੇਟ ਗਾਲਿਆ ਹਵਾ ਨੇ। ਮੈਂ ਕਿਹਾ ਹਵਾ ਕਿਵੇਂ ਗਾਲ ਦੂ? ਕਹਿੰਦਾ ਪੁਰੇ ਦੀ ਹਵਾ ਵਗਦੀ ਐ, ਬੁੱਢੇ ਦਰਿਆ ਦੇ ਉੱਤੋਂ ਦੀ ਹਵਾ ਲੰਘਦੀ ਐ, ਉਹ ਚ ਉੱਡ ਕੇ ਹਵਾ ਨਾਲ ਕੈਮੀਕਲ ਇਹ ਸਰਗੇ ਤੇ ਪਿਆ ਤੇ ਉਹਨੇ ਸਰੀਆ ਗਾਲਤਾ। ਜਿਹੜਾ ਇੰਨਾ ਖਤਰਨਾਕ ਕੈਮੀਕਲ ਹੈ, ਲੋਹੇ ਨੂੰ ਗਾਲ ਰਿਹਾ ਉੱਡ ਕੇ, ਸੋਨੂੰ ਛੱਡੂਗਾ? ਏਮਜ ਦੀ ਰਿਪੋਰਟ ਆ ਵੀ ਆਉਣ ਵਾਲੇ ਦਸਾਂ ਸਾਲਾਂ 'ਚ ਪੰਜਾਬ ਦੇ ਲੋਕਾਂ ਦੇ ਜਵਾਕ ਪੈਦਾ ਹੋਣੋਂ ਹਟ ਜਾਣੇ ਆ। ਆ ਤੇਜਾ ਰਹੇਲਾ ਪਿੰਡ ਹੈ, ਫਾਜ਼ਿਲਕਾ ਬਾਰਡਰ ਦੇ ਉੱਤੇ ਆ। ਆ ਆਪਣਾ ਧਰਾਂਗ ਵਾਲਾ ਪਿੰਡ ਹੈ। ਅਸੀਂ ਇਹਨਾਂ ਪਿੰਡਾਂ 'ਚ ਗਏ ਆ, ਇਹਨਾਂ ਪਿੰਡਾਂ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਵੀ ਬੱਚਾ ਪੈਦਾ ਹੁੰਦਾ, ਜੰਮਦਾ ਅਪਾਹਜ ਬੱਚਾ ਪੈਦਾ ਹੁੰਦਾ, ਲੂਲਾ ਲੰਗੜਾ ਅੰਨਾ ਕਾਣਾ ਬੱਚਾ ਪੈਦਾ ਹੁੰਦਾ, ਜਾਂ ਜੰਮਦੇ ਜਵਾਕ ਨੂੰ ਸ਼ੂਗਰ ਆ, ਕੈਂਸਰ, ਕਾਲਾ ਪੀਲੀਆ, ਟੀਬੀ ਹੁੰਦੀ ਹੈ। ਸਾਲ ਸਾਲ ਦੇ ਜਵਾਕਾਂ ਦੀਆਂ ਕਿਡਨੀਆਂ ਉੱਡ ਰਹੀਆਂ ਨੇ, ਗੁਰਦੇ ਫੇਲ ਹੋ ਰਹੇ ਆ, ਡੀਐਮਸੀ ਭਰਿਆ ਪਿਆ, ਜਾ ਕੇ ਦੇਖਿਓ ਕਦੇ। ਆ ਪਿੱਛੇ ਮੈਂ ਇੱਕ ਵੀਡੀਓ ਪਾਈ ਸੀ, ਕਿਸੇ ਬੱਚੇ ਦੇ ਟੀਕਾ ਲੱਗਣਾ ਸੀ ਅਠਾਰਾਂ ਕਰੋੜ ਦਾ, ਉਹਨੂੰ ਬਿਮਾਰੀ ਸੀ, ਉਹਦਾ ਕੋਈ ਵੀ ਸਰੀਰ ਦਾ ਅੰਗ ਖੜਦਾ ਨਹੀਂ ਸੀ, ਧੌਣ ਵੀ ਡਿੱਗ ਪੈਂਦੀ ਸੀ, ਬਾਹਾਂ ਵੀ ਡਿੱਗ ਪੈਂਦੀਆਂ, ਲੱਤਾਂ ਵੀ ਡਿੱਗ ਪੈਂਦੀਆਂ ਸੀ। ਅੱਠਾਂ ਮਹੀਨਿਆਂ ਦਾ ਜਵਾਕ, ਉਹ ਪਰਿਵਾਰ ਵਿਚਾਰਾ ਫਰਿਆਦ ਲੈ ਕੇ ਆਇਆ ਕਿ ਬਾਈ ਵੀਡੀਓ ਪਾ ਦਿਓ, ਅਠਾਰਾਂ ਕਰੋੜ ਇਕੱਠਾ ਹੋ ਜੂ। ਮੈਂ ਕਿਹਾ ਮੁਸ਼ਕਲ ਆ, ਅਠਾਰਾਂ ਕਰੋੜ ਇਕੱਠਾ ਨਹੀਂ ਹੋਣਾ। ਮੈਂ ਡਾਕਟਰ ਕੋਲੇ ਗਏ ਆ, ਬਿਮਾਰੀ ਕਿਹੜੀ ਦੱਸਦਾ? ਕਿ ਡਾਕਟਰ ਕਹਿੰਦਾ ਪਤਾ ਹੀ ਨਹੀਂ ਬਿਮਾਰੀ ਕਿਹੜੀ ਹੈ। ਸਾਨੂੰ ਇਹੋ ਜਿਹੀਆਂ ਬਿਮਾਰੀਆਂ ਹੋ ਰਹੀਆਂ ਉਹ ਪਾਣੀ ਪੀ ਕੇ ਕਿ ਡਾਕਟਰਾਂ ਦੀ ਸਮਝ ਵੀ ਨਹੀਂ ਆਉਂਦੀਆਂ। ਹਰੀਕੇ ਪੱਤਣ ਮੱਸੀਆਂ ਦੇ ਉੱਤੇ ਰਿਸਰਚ ਹੋਈ ਹੈ, ਉਹਨਾਂ ਦਾ ਮੈਡੀਕਲ ਹੋਇਆ, ਡਾਕਟਰੀ ਹੋਈ ਹੈ, ਉਹਨਾਂ ਰਿਪੋਰਟਾਂ ਦੇ ਵਿੱਚ ਮੱਸੀਆਂ ਨੂੰ ਕੈਂਸਰ ਆਇਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਆਪਾਂ ਬਚਾਂਗੇ ਕਿਵੇਂ। ਦਰਿਆਵਾਂ ਦਾ ਪਾਣੀ ਵੀ ਜ਼ਹਿਰੀਲਾ ਕਰਤਾ, ਧਰਤੀ ਹੇਠਾਂ ਫੈਕਟਰੀਆਂ ਸਿੱਧੀ ਜ਼ਹਿਰ ਪਾਈ ਜਾਂਦੀਆਂ, ਯੂਰੇਨੀਅਮ ਪਾ ਰਹੀਆਂ ਨੇ, ਕੈਮੀਕਲ ਪਾ ਰਹੀਆਂ ਨੇ, ਮਰਕਰੀ ਪਾਰਾ ਹੁੰਦਾ ਜਿਹੜਾ, ਹੈਵੀ ਮੈਟਲ ਜਿਹੜੀਆਂ ਬਹੁਤ ਭਾਰੀਆਂ ਧਾਤਾਂ ਹੁੰਦੀਆਂ ਨੇ, ਉਹ ਸਾਰੀਆਂ ਸਿੱਧੇ ਬੋਰ ਕਰਕੇ ਥੱਲੇ ਸਿੱਟ ਰਹੇ ਆ। ਦਰਿਆਵਾਂ ਦੇ ਪਾਣੀ ਨੂੰ ਬੰਨ ਮਾਰ ਲਓਗੇ, ਲੜ ਪਓਗੇ, ਸੰਘਰਸ਼ ਕਰ ਲਓਗੇ, ਮੋਰਚਾ ਲਾ ਕੇ ਸਾਫ਼ ਕਰਾ ਲਓਗੇ ਦਰਿਆਵਾਂ ਦੇ ਪਾਣੀ, ਪਰ ਜਿਹੜੇ ਪਾਣੀ ਜਿਹੜੀਆਂ ਜ਼ਹਿਰਾਂ ਧਰਤੀ ਹੇਠਾਂ ਪਾਤੀਆਂ, ਉਹ ਪੱਤਣਾਂ ਨੂੰ ਕਿਵੇਂ ਸਾਫ਼ ਕਰੋਗੇ? ਇਹ ਤਾਂ ਹਜ਼ਾਰਾਂ ਸਾਲ 'ਚ ਨਹੀਂ ਸਾਫ਼ ਹੋਣੇ। ਪਰ ਆਪਾਂ ਘੂਕ ਸੁੱਤੇ ਪਏ ਆ ਵੀ ਛੱਡੋ, ਆਪਾਂ ਕੀ ਲੈਣਾ, ਆਪਾਂ ਨੂੰ ਕੀ ਆ। ਫਿਲਟਰ ਲਾ ਲਓ, ਆਰਓ ਲਾ ਲਓ, ਨਾ ਪੀਓ ਨਹਿਰਾਂ ਦਾ ਪਾਣੀ, ਨਾ ਪੀਓ ਦਰਿਆਵਾਂ ਦਾ ਪਾਣੀ, ਨਾ ਪੀਓ ਧਰਤੀ ਹੇਠੋਂ ਕੱਢ ਕੇ ਪਾਣੀ। ਉਹ ਫਿਲਟਰ ਨੇ ਤੁਹਾਨੂੰ ਜਮਾਂ ਹੀ ਖਤਮ ਕਰਤਾ। ਪੰਜਾਹ ਪੰਜਾਹ ਸਾਲ ਦੇ ਬੰਦਿਆਂ ਦੇ ਗੋਡੇ ਦੁਖਣ ਲੱਗ ਗਏ, ਧੌਲੇ ਉਮਰ ਤੋਂ ਪਹਿਲਾਂ ਆਉਣ ਲੱਗ ਗਏ, ਦੰਦ ਗਲਣ ਲੱਗ ਗਏ, ਉਹ ਫਿਲਟਰ ਦੇ ਪਾਣੀ ਨੇ ਮਾਂਜਤਾ। ਕਿਉਂਕਿ ਫਿਲਟਰ ਇੰਨਾ ਖਤਰਨਾਕ ਆ, ਜਿਹੜਾ ਸਰੀਰ ਨੂੰ ਲੋੜੀਂਦਾ ਤੱਤ ਹੈ ਪਾਣੀ ਚੋਂ, ਜੋ ਸਾਡੇ ਸਰੀਰ ਨੂੰ ਲੋੜ ਚੀਜ਼ ਹੈ, ਉਹ ਤੱਤ ਹੀ ਖਤਮ ਕਰ ਦਿੰਦਾ ਪਾਣੀ ਚੋਂ। ਉਹ ਥੋਥਾ ਤੇ ਫੋਕਾ ਪਾਣੀ ਰਹਿ ਜਾਂਦਾ। ਜਿੰਨਾ ਟੀਡੀਐਸ ਚਾਹੀਦਾ ਪਾਣੀ 'ਚ, ਓਨਾ ਨਹੀਂ ਰਹਿਣ ਦਿੰਦਾ। ਉਹ ਅਸੀਂ ਉਹ ਲਵਾ ਕੇ ਪੀਣ ਲੱਗ ਗਏ। ਦਰਿਆਵਾਂ ਦੇ ਪਾਣੀ, ਧਰਤੀ ਹੇਠਲੇ ਪਾਣੀ ਪੀਣ ਯੋਗ ਨਹੀਂ ਰਹੇ, ਜ਼ਹਿਰਾਂ ਰਲ ਗਈਆਂ। ਆਰਓ ਵਾਲਾ ਪਾਣੀ ਪੀਣ ਯੋਗ ਨਹੀਂ, ਤੇ ਪਾਣੀ ਪੀਓਗੇ ਕਿਹੜਾ ਫਿਰ? ਤੜਕੇ ਉੱਠ ਕੇ ਪਾਣੀ ਵੀ ਪੀਂਦੇ ਹੋ, ਚਾਹ ਧਰਦੇ ਹੋ ਪਾਣੀ ਦੀ, ਆਟਾ ਗੁੰਨਦੇ ਹੋ ਪਾਣੀ ਨਾਲ, ਦਾਲ ਸਬਜ਼ੀ ਬਣਾਉਂਦੇ ਹੋ ਤਾਂ ਪਾਣੀ ਨਾਲ, ਪਸ਼ੂਆਂ ਨੂੰ ਪਿਆਉਂਦੇ ਹੋ ਤਾਂ ਪਾਣੀ, ਫਸਲਾਂ ਨੂੰ ਲਾਉਂਦੇ ਹੋ ਤਾਂ ਪਾਣੀ। ਉਹ ਫਸਲਾਂ, ਉਹ ਅਨਾਜ ਵੱਢ ਕੇ ਉਹ ਕਣਕ ਤੁਸੀਂ ਖਾਂਦੇ ਹੋ। ਸਾਨੂੰ ਸੋਲਾਂ ਤੋਂ ਲੈ ਕੇ ਅੱਠ ਸਾਲ ਹੋ ਗਏ, ਹਰ ਸਾਲ ਉੱਥੇ ਮੋਰਚਾ ਲਾਉਂਦੇ ਆ, ਜਾ ਕੇ ਰੌਲਾ ਪਾਉਂਦੇ ਆ। ਆਹੀ ਕੁਲਤਾਰ ਸੰਧਵਾਂ ਸਪੀਕਰ ਪੰਜਾਬ ਦਾ, ਆਹੀ ਮੁੱਖ ਮੰਤਰੀ ਪੰਜਾਬ ਦਾ, ਸਾਡੇ ਨਾਲ ਖੜੇ ਹੁੰਦੇ ਸੀ ਉੱਥੇ ਜਾ ਕੇ ਵੀ ਆਹ ਦੇਖੋ ਜੀ, ਲੋਕਾਂ ਨੂੰ ਜ਼ਹਿਰ ਦੇ ਕੇ ਮਾਰਿਆ ਜਾ ਰਿਹਾ। ਅੱਜ ਸਰਕਾਰ ਚ ਆ ਗਿਆ, ਅੱਖਾਂ ਹੀ ਬਦਲ ਗਈਆਂ। ਅੱਜ ਇਹਨਾਂ ਦੇ ਐਮਐਲਏ ਪੱਪੀ ਵਰਗੇ, ਬੱਗੇ ਵਰਗੇ, ਗੋਗੀ ਵਰਗੇ ਲੁਧਿਆਣੇ ਤੋਂ ਸ਼ਰੇਆਮ ਡਾਈਂਗ ਫੈਕਟਰੀਆਂ ਦੇ ਹੱਕ 'ਚ ਖੜ ਗਏ ਆ ਕੇ ਕਿ ਇਹਨਾਂ ਦਾ ਕਸੂਰ ਕੋਈ ਨਹੀਂ।
ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਜੇ ਕਸੂਰ ਨਹੀਂ ਨਾ, ਇਹਨਾਂ ਨੂੰ ਨਾਲ ਲੈ ਕੇ ਆਓ ਮਾਲਕਾਂ ਨੂੰ, ਤੇ ਤੁਸੀਂ ਵੀ ਆਪ ਨਾਲ ਚੱਲੋ ਸਾਡੇ। ਆਪਾਂ ਜਿੱਥੇ ਬੁੱਢਾ ਦਰਿਆ ਪੈਂਦਾ ਉੱਥੇ ਨਹੀਂ, ਉਦੋਂ ਪੱਚੀ ਮੀਲ ਉਰੇ ਤੁਹਾਨੂੰ ਸਤਲੁਜ ਦੇ ਵਿੱਚੋਂ ਮੈਂ ਇੱਕ ਗਲਾਸ ਨਹੀਂ ਪਿਆਉਣਾ, ਨਾ ਮੈਂ ਘੁੱਟ ਪਿਆਉਣੀ, ਇੱਕ ਬੂੰਦ ਪਾਣੀ ਪੀ ਕੇ ਦਿਖਾਓ, ਮੈਂ ਮੰਨ ਜੂਗਾ ਵੀ ਤੁਸੀਂ ਸਹੀ ਤੇ ਅਸੀਂ ਗਲਤ ਹਾਂ। ਕੱਲੀ ਡਾਈਂਗ ਨਹੀਂ, ਕੱਲੀ ਇੰਡਸਟਰੀ ਦਾ ਪਾਣੀ ਨਹੀਂ ਪੈ ਰਿਹਾ, ਜਿੰਨਾ ਲੁਧਿਆਣੇ ਦਾ ਸੀਵਰੇਜ ਆ, ਲੋਕਾਂ ਦੀ ਟੱਟੀ ਮੂਤ ਸਾਰਾ ਸਤਲੁਜ ਚ ਆਉਂਦਾ। ਜਿੰਨਾ ਲੁਧਿਆਣੇ ਦੇ ਹਜ਼ਾਰਾਂ ਉੱਥੇ ਮੱਝਾਂ ਦੀਆਂ ਡੈਰੀਆਂ ਨੇ, ਗਾਵਾਂ ਦੀਆਂ, ਸਾਰਾ ਉਹਨਾਂ ਦਾ ਗੋਹਾ ਮੂਤ ਵਿੱਚ ਆਉਂਦਾ। ਜਿੰਨੇ ਹਜ਼ਾਰਾਂ ਹਸਪਤਾਲ ਨੇ ਲੁਧਿਆਣੇ 'ਚ, ਸਭ ਤੋਂ ਜ਼ਿਆਦਾ ਹਸਪਤਾਲ ਆ, ਉਹ ਕੈਂਸਰ ਦਾ ਮਰੀਜ਼ ਜਾਂਦਾ ਉੱਥੇ, ਟੀਬੀ ਦਾ ਜਾਂਦਾ, ਕਾਲੀ ਪੀਲੀ ਦਾ ਜਾਂਦਾ, ਸ਼ੂਗਰ ਦਾ ਮਰੀਜ਼ ਜਾਂਦਾ, ਕਿਤੇ ਪਾਕ।